ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਦੇ ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਛੱਬੀ ਸਤੰਬਰ ਦੇ ਮੌਸਮ ਦੀ ਜਾਣਕਾਰੀ ਲੈ ਕੇ। ਛੱਬੀ ਸਤੰਬਰ ਸਵੇਰ ਦਾ ਟਾਈਮ ਆ, ਸੂਰਜ ਆਪਣੀਆਂ ਕਿਰਨਾਂ ਬਖੇਰਨੀਆਂ ਸ਼ੁਰੂ ਕਰ ਚੁੱਕਿਆ ਤੇ ਮੌਸਮ ਤਕਰੀਬਨ ਉੱਤਰੀ ਭਾਰਤ ਦਾ, ਚਾਹੇ ਉਹਦੇ 'ਚ ਜੰਮੂ ਕਸ਼ਮੀਰ ਤੋਂ ਲੈ ਕੇ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ, ਇਹ ਸਾਰੇ ਏਰੀਆ ਦਾ ਜਿਹੜਾ ਮੌਸਮ ਆ ਤਕਰੀਬਨ ਫਿਲਹਾਲ ਇਹ ਸਾਫ਼ ਚੱਲ ਰਿਹਾ। ਪਿਛਲੇ ਕਈ ਦਿਨਾਂ ਤੋਂ ਪੱਛਮੀ ਹਵਾਵਾਂ ਚੱਲ ਰਹੀਆਂ ਨੇ। ਸੋ ਦੋਸਤੋ, ਇਹ ਮੌਸਮ ਲਗਾਤਾਰ ਇਸੇ ਤਰ੍ਹਾਂ ਦਾ ਨਹੀਂ ਰਹੇਗਾ। ਅਗਲੇ ਕੁਝ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਜਿਹੜਾ ਹੈਗਾ ਪਰਿਵਰਤਨ ਹੋਣ ਵਾਲਾ। ਅੱਜ ਛੱਬੀ ਤਰੀਕ ਆ, ਸਤਾਈ, ਅਠਾਈ ਤੇ ਉਨੱਤੀ ਤਰੀਕ ਤੋਂ ਜਿਹੜਾ ਹਵਾਵਾਂ ਦਾ ਰੁਖ ਬਦਲੂਗਾ। ਪੱਛਮ ਦੀ ਜਗ੍ਹਾ ਪੂਰਬੀ ਹਵਾਵਾਂ ਚੱਲਣੀਆਂ ਸ਼ੁਰੂ ਹੋਣਗੀਆਂ, ਜਿਹਦੇ ਨਾਲ ਟੈਂਪਰੇਚਰ ਵੀ ਅਪ ਹੋਊਗਾ, ਹੁਮਸ ਤੇ ਗਰਮੀ ਵੀ ਜ਼ਿਆਦਾ ਜਿਹੜੀ ਆ ਉਹ ਵਧੂਗੀ, ਕਾਫੀ ਮਾਤਰਾ 'ਚ ਗਰਮੀ ਵਧੂਗੀ ਇੱਕਦਮ। ਤੇ ਦੋਸਤੋ, ਉਸ ਤੋਂ ਬਾਅਦ ਫਿਰ ਜਿਹੜਾ ਬੰਗਾਲ ਦੀ ਖਾੜੀ ਤੇ ਦੂਸਰਾ ਸਾਈਕਲੋਨ, ਇੱਕ ਤਾਂ ਪਹਿਲਾਂ ਜਿਹੜਾ ਕੱਲ੍ਹ ਤਕਰੀਬਨ ਆਪਣਾ ਪ੍ਰਭਾਵ ਛੱਡ ਗਿਆ ਕੁਝ ਬੰਗਾਲ ਵਗੈਰਾ ਦੇ ਏਰੀਏ ਤੇ, ਤੇ ਜਿਹੜਾ ਦੂਸਰਾ ਸਾਈਕਲੋਨ ਸਿਸਟਮ ਬਣਿਆ ਸੀ ਉਹ ਕਾਫੀ ਸਟਰੋਂਗ ਆ, ਕਾਫੀ ਐਨਰਜੀ ਇਕੱਠੀ ਕੀਤੀ ਹੋਈ ਆ ਉਹਨੇ, ਤੇ ਉਹ ਤਕਰੀਬਨ ਅੱਜ ਜਿਹੜਾ ਧਰਤੀ ਤੇ ਟੱਚ ਕਰ ਸਕਦਾ, ਕਿਉਂਕਿ ਸਮੁੰਦਰ ਤੋਂ ਹੁੰਦਾ ਹੋਇਆ ਉਹ ਧਰਤੀ ਤੇ ਆਵੇਗਾ, ਜਿਹਦੇ ਨਾਲ ਉੜੀਸਾ, ਪੱਛਮੀ ਬੰਗਾਲ ਤੇ ਆਪਣਾ ਉੱਤਰ ਪ੍ਰਦੇਸ਼ ਦਾ ਕੁਝ ਹਿੱਸਾ ਤੇ ਮੱਧ ਪ੍ਰਦੇਸ਼, ਮਹਾਰਾਸ਼ਟਰ, ਇਹਨਾਂ ਸਟੇਟਾਂ ਦੇ ਵਿੱਚ ਉਹ ਕਾਫੀ ਭਾਰੀ ਬਾਰਿਸ਼ ਦੇ ਸਕਦਾ। ਤੇ ਫਿਰ ਇਹ ਹਵਾਵਾਂ ਦਾ ਖੇਡ ਹੁੰਦਾ, ਸਟਰੋਂਗ ਹੋਣ ਦੀ ਵਜ੍ਹਾ ਦੇ ਨਾਲ ਉਹ ਜਿਹੜਾ ਭਾਰਤ ਦੇ ਬਹੁਤ ਸਾਰੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ, ਜਿਹਦੇ ਨਾਲ ਉੱਤਰੀ ਭਾਰਤ ਦਾ ਵੀ ਮੌਸਮ ਬਦਲੂਗਾ। ਠੀਕ ਆ ਵੀ ਹਜੇ ਆਪਣਾ ਬਾਰਿਸ਼ ਦਾ ਨਹੀਂ ਕਹਿ ਸਕਦੇ ਵੀ ਬਾਰਿਸ਼ ਜ਼ਿਆਦਾ ਹੋਊ ਜਾਂ ਘੱਟ ਹੋਊ, ਇਹ ਅਪਡੇਟ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਕਲੀਅਰ ਹੋ ਜੂ।
ਵੀ ਜਦੋਂ ਇਹ ਰਾਜਸਥਾਨ ਤੱਕ ਪਹੁੰਚਦਾ, ਉਦੋਂ ਬਾਅਦ 'ਚ ਪੰਜਾਬ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਰੱਖਦਾ ਜਾਂ ਭਾਰਤ ਦੇ ਹੋਰ ਹਿੱਸਿਆਂ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਰੱਖਦਾ, ਜਾਂ ਇਹਦੀ ਐਨਰਜੀ ਪਿੱਛੇ ਹੀ ਜਿਹੜੀ ਲੱਗ ਕੇ ਖਤਮ ਹੋ ਜਾਂਦੀ ਆ, ਇਹ ਆਉਣ ਵਾਲਾ ਸਮਾਂ ਦੱਸੂ। ਸੋ ਦੋਸਤੋ, ਇਹ ਜਿਹੜਾ ਮੌਸਮ ਆ ਇਸੇ ਤਰ੍ਹਾਂ ਨਹੀਂ ਬਣਿਆ ਰਹੂਗਾ। ਮੌਸਮ ਦੇ ਵਿੱਚ ਪਰਿਵਰਤਨ ਜਿਹੜਾ ਉਹ ਤਕਰੀਬਨ ਹਵਾਵਾਂ ਦਾ ਰੁੱਖ ਆ ਜਿਹੜਾ ਕੱਲ੍ਹ ਤੋਂ ਹੀ ਬਦਲਣਾ ਸ਼ੁਰੂ ਹੋ ਜਾਊਗਾ ਤੇ ਫਿਰ ਜਿਹੜਾ ਤੀਹ ਸਤੰਬਰ ਜਾਂ ਇੱਕ ਅਕਤੂਬਰ ਦੇ ਜਾ ਕੇ ਨੇੜੇ ਹੋ ਸਕਦਾ ਵੀ ਉੱਤਰ ਭਾਰਤ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬੱਦਲਵਾਈ ਛਾ ਜੇ ਤੇ ਉਹਦੇ ਨਾਲ ਫਿਰ ਬਾਰਿਸ਼ ਦੀ ਜੋ ਸੰਭਾਵਨਾ ਬਣੂਗੀ ਉਹ ਆਪ ਨੂੰ ਅਪਡੇਟ ਨਾਲ ਦੀ ਨਾਲ ਦੇ ਦਿੱਤੀ ਜਾਊਗੀ। ਫਿਲਹਾਲ ਜਿਹੜਾ ਮੌਸਮ ਸਾਫ਼ ਆ। ਸੋ ਦੋਸਤੋ, ਮੌਸਮ ਦੀ ਅਪਡੇਟ ਦੇ ਨਾਲ ਅੱਜ ਜਿਹੜੀਆਂ ਦੋ ਜ਼ਰੂਰੀ ਸੂਚਨਾਵਾਂ ਉਹ ਇਹ ਨੇ ਵੀ ਇੱਕ ਤਾਂ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਸਰਕਾਰ ਵੱਲੋਂ ਦੋ ਲੱਖ ਕੁਆਂਟਲ ਕਣਕ ਜਾਂ ਬੀਜ ਆ ਜਿਹੜਾ ਉਹ ਦਿੱਤਾ ਜਾਣਾ। ਸੋ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ ਉਹ ਲੋਕ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣ ਵੀ ਆਪਦਾ ਜਿੱਥੋਂ ਵੀ ਸਰਕਾਰ ਉਹਨਾਂ ਲਈ ਪ੍ਰਬੰਧ ਕਰੂਗੀ ਬੀਜ ਦੇਣ ਦਾ, ਉੱਥੋਂ ਬੀਜ ਲੈ ਲੈਣ। ਦੂਸਰਾ ਉਹਨਾਂ ਲੋਕਾਂ ਲਈ ਆ ਜਿਹੜੇ ਸ਼ਾਮ ਨੂੰ ਠੇਕੇ ਤੇ ਜਾਂਦੇ ਨੇ ਬਈ ਸਤਾਈ ਤੋਂ ਉਨੱਤੀ ਤੱਕ ਸਰਕਾਰ ਨੇ ਜਿਹੜਾ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਤੇ ਜਿੱਥੇ ਪੰਜਾਬ ਦਾ ਮੌਸਮ ਡਰਾਈ ਬਣਿਆ ਹੋਇਆ ਉੱਥੇ ਜਿਹੜਾ ਇਹ ਠੇਕੇ ਬੰਦ ਕਰਕੇ ਵੀ ਜਿਹੜਾ ਇਹਨੂੰ ਡਰਾਈ ਰੱਖਣ ਦਾ ਸਰਕਾਰ ਨੇ ਐਲਾਨ ਕੀਤਾ। ਸੋ ਜਿਨ੍ਹਾਂ ਨੇ ਆਥਣੇ ਪੈਗ ਪੁੱਗ ਲਾਉਣਾ ਉਹ ਅੱਜ ਇਕੱਠੀ ਲੈ ਕੇ ਰੱਖ ਲਿਓ, ਠੇਕੇ ਬੰਦ ਹੋ ਸਕਦੇ ਨੇ। ਇਹ ਜ਼ਰੂਰੀ ਸੂਚਨਾ ਸੀ। ਸੋ ਦੋਸਤੋ, ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤੇ ਸਾਡੇ ਚੈਨਲਾਂ ਨੂੰ ਜਿਹੜਾ ਹੈਗਾ ਸਪੋਰਟ ਕਰੋ ਤਾਂ ਕਿ ਅਸੀਂ ਚੰਗੀਆਂ ਚੰਗੀਆਂ ਜਾਣਕਾਰੀਆਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤਬ ਤੱਕ ਰੱਬ ਰਾਖਾ।